ਨਮਸਕਾਰ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ ਜੀ, ਸਲਾਮ, ਆਦਾਬ। ਉਮੀਦ ਹੈ ਆਪ ਸਭ ਠੀਕ ਠਾਕ ਹੋਵੋਗੇ। ਪਰਮਾਤਮਾ ਪਰਮੇਸ਼ਵਰ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਉਨੱਤੀ ਮਈ ਦੋ ਹਜ਼ਾਰ ਪੱਚੀ ਦਿਨ ਵੀਰਵਾਰ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਲੈ ਕੇ ਹਾਜ਼ਰ ਹੋਏ ਹਾਂ। ਫਾਈਨਲ ਰਿਜ਼ਲਟ ਤਿਆਰ ਕੀਤੇ ਨੇ ਬਾਈ ਗੁਰਨੈਬ ਸਿੰਘ ਜੀ ਗਿੱਲ, ਜੰਡਾਂ ਵਾਲਾ, ਜ਼ਿਲ੍ਹਾ ਬਠਿੰਡਾ ਵੱਲੋਂ। ਦੋਸਤੋ, ਬੇਨਤੀ ਹੈ ਵੀ ਸਾਡੇ ਫੇਸਬੁੱਕ ਪੇਜ ਕਬੱਡੀ ਅਪਡੇਟਸ ਨੂੰ ਤੇ YouTube channel live kabaddi updates ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਫੋਲੋ ਕਰਕੇ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਕਬੱਡੀ ਨੂੰ ਪਿਆਰ ਕਰਨ ਵਾਲੇ ਸਰੋਤੇ ਨੇ ਆਪਣੇ ਨਾਲ ਜੁੜ ਸਕਣ। ਆਓ ਉਨੱਤੀ ਮਈ ਦੋ ਹਜ਼ਾਰ ਪੱਚੀ ਦਿਨ ਵੀਰਵਾਰ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਸ਼ੁਰੂ ਕਰੀਏ। ਪਿੰਡ ਲਾਲਪੁਰਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜ਼ਲਟ, ਟੀਮ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਤੇਜਾ ਸਿੰਘ ਵਾਲਾ ਪੰਤਾਲੀ ਨੰਬਰ ਫਸਟ, ਨਗਦ ਰਾਸ਼ੀ ਪਲੱਸ ਕੱਪ। ਟੀਮ ਬਾਬਾ ਬਿਧੀ ਚੰਦ ਜੀ ਕਬੱਡੀ ਕਲੱਬ ਸੁਰ ਸਿੰਘ ਸਾਢੇ ਤੇਤੀ ਨੰਬਰ ਸੈਕੰਡ, ਨਗਦ ਰਾਸ਼ੀ ਪਲੱਸ ਕੱਪ। ਪਿੰਡ ਮਾਨ ਚੋਪੜਾ, ਜ਼ਿਲ੍ਹਾ ਗੁਰਦਾਸਪੁਰ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ, ਕਬੱਡੀ ਆਲ ਓਪਨ ਦੀਆਂ ਚਾਰ ਟੀਮਾਂ। ਟੀਮ ਬਾਬਾ ਮੇਹਰ ਸਿੰਘ ਜੀ ਕਬੱਡੀ ਕਲੱਬ ਹਾਰਨੀਆਂ ਪਲੱਸ ਪੰਜਾਬ ਲਾਇਨਜ਼ ਕਬੱਡੀ ਕਲੱਬ ਮਾਝਾ ਗੁਰਦਾਸਪੁਰ ਉਨੱਤੀ ਨੰਬਰ ਫਸਟ, ਇਕਵੰਜਾ ਹਜ਼ਾਰ ਨਗਦ ਪਲੱਸ ਕੱਪ। ਟੀਮ ਜੰਗੀ ਕਬੱਡੀ ਕਲੱਬ ਤੁੰਗਲਵਾਲ ਸਾਢੇ ਚੌਵੀ ਨੰਬਰ ਸੈਕੰਡ, ਇਕਤਾਲੀ ਹਜ਼ਾਰ ਨਗਦ ਪਲੱਸ ਕੱਪ। ਇੱਥੇ ਬੁਲਾਰੇ ਸੀ ਸ਼ਿਵ ਯੋਧੇ, ਮਨਜੀਤ ਬੁਲਟ। ਪਿੰਡ ਰੱਤਾ ਗੁੱਦਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜ਼ਲਟ, ਟੀਮ ਬਾਬਾ ਹਰੀਦਾਸ ਜੀ ਕਬੱਡੀ ਕਲੱਬ ਰੱਤਾ ਗੁੱਦਾ ਸਾਢੇ ਚਾਲੀ ਨੰਬਰ ਫਸਟ, ਨਗਦ ਰਾਸ਼ੀ ਪਲੱਸ ਕੱਪ। ਟੀਮ ਬਾਬਾ ਸੇਵਾ ਸਿੰਘ ਸੇਵਾ ਸਿੰਘ ਜੀ ਕਬੱਡੀ ਕਲੱਬ ਰੱਤਾ ਗੁੱਦਾ ਤੀਹ ਨੰਬਰ ਸੈਕੰਡ, ਨਗਦ ਰਾਸ਼ੀ ਕੱਪ। ਪਿੰਡ ਜੀਓਵਾਲਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜ਼ਲਟ, ਕਬੱਡੀ ਕਲੱਬ ਜੀਓਵਾਲਾ ਸਾਢੇ ਚੌਂਤੀ ਨੰਬਰ ਫਸਟ, ਨਗਦ ਰਾਸ਼ੀ ਪਲੱਸ ਕੱਪ। ਟੀਮ ਕਬੱਡੀ ਕਲੱਬ ਪੱਧਰੀ ਸਤਾਈ ਨੰਬਰ ਸੈਕੰਡ, ਨਗਦ ਰਾਸ਼ੀ ਪਲੱਸ ਕੱਪ। ਪਿੰਡ ਘੁਰਕਾ, ਜ਼ਿਲ੍ਹਾ ਜਲੰਧਰ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ, ਕਬੱਡੀ ਆਲ ਓਪਨ, ਟੀਮ ਬਾਈ ਐਫ ਸੀ ਕਬੱਡੀ ਕਲੱਬ ਰੁੜਕਾ ਤੇਤੀ ਨੰਬਰ ਫਸਟ, ਇਕਤਾਲੀ ਹਜ਼ਾਰ ਨਗਦ ਪਲੱਸ ਕੱਪ। ਟੀਮ ਰਾਜਾ ਸਾਹਿਬ ਜੀ ਕਬੱਡੀ ਕਲੱਬ ਗੁਣਾਚੋਰ ਸਾਢੇ ਪੱਚੀ ਨੰਬਰ ਸੈਕੰਡ, ਇਕੱਤੀ ਹਜ਼ਾਰ ਨਗਦ plus cup. Best raider Changli Sharma, ਚੌਦਾਂ ਰੇਡ ਤੇਰਾਂ ਨੰਬਰ। ਟੀਮ ਬਾਈ ਐਸ ਐਫ ਬਾਈ ਐਫ ਸੀ ਰੇਡਰ ਦੀ ਸਹਿਮਤੀ ਨਾਲ ਵਿਰੋਧੀ ਰੇਡਰ ਕਰਨ ਤਲਵਨ ਨੂੰ ਵੀ ਜੁਆਇੰਟ ਕੀਤਾ ਗਿਆ। ਬੈਸਟ ਜਾਫੀ ਰਿਹਾ ਜੀ ਲੰਬੜ ਕਾਲਾ, ਦਸ ਟੱਚ ਚਾਰ ਜੱਫੇ, ਇਹ ਵੀ ਰੁੜਕਾ ਦੀ ਟੀਮ ਵੱਲੋਂ ਹੈ ਜੀ। ਬੈਸਟਾਂ ਨੂੰ ਗਿਆਰਾਂ ਗਿਆਰਾਂ ਹਜ਼ਾਰ ਨਗਦ ਸੀਗੇ। ਨਵੀਂ ਗੱਲ, ਪਲੇਅਰ ਨੇ ਪਿਆਰ ਦਾ ਸਬੂਤ ਦਿੱਤਾ ਕਿ ਦੂਜੇ ਰੇਡਰ ਨੂੰ ਜੁਆਇੰਟ ਕਰਵਾਇਆ। ਇੱਥੇ ਬੁਲਾਰੇ ਸੀ ਲੱਕੀ ਲਹਿਰਾ ਮੁਹੱਬਤ ਤੇ ਮੋਨੂ ਲਲ ਮੋਨੂ ਲਲਤੋ।
ਪਿੰਡ ਬਾਰਪਾਲ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਕਬੱਡੀ ਸ਼ੋਅ ਮੈਚ ਦਾ final result, team kabaddi club Kot Buddha ਸਾਢੇ ਪੱਚੀ ਨੰਬਰ ਫਸਟ, ਨਗਦ ਰਾਸ਼ੀ ਪਲੱਸ ਸਨਮਾਨ ਚਿੰਨ੍ਹ। ਟੀਮ ਕਬੱਡੀ ਕਲੱਬ ਫਿਰੋਜ਼ਪੁਰ ਪੱਚੀ ਨੰਬਰ ਸੈਕਿੰਡ, ਨਗਦ ਰਾਸ਼ੀ ਪਲੱਸ ਸਨਮਾਨ ਚਿੰਨ੍ਹ। ਪਿੰਡ ਰੋੜੀ ਜ਼ਿਲ੍ਹਾ ਰੋੜੀ ਗੌਂਸਪੁਰੀ, ਜ਼ਿਲ੍ਹਾ ਸਿਰਸਾ, ਹਰਿਆਣਾ ਦੇ ਕਬੱਡੀ ਟੂਰਨਾਮੈਂਟ ਦਾ final result, kabaddi all open show match, team kabaddi club Haryana ਇਕਤਾਲੀ number first, ਨਗਦ ਰਾਸ਼ੀ plus cup. Team kabaddi club Punjab ਸਾਢੇ ਛੱਤੀ ਨੰਬਰ ਸੈਕਿੰਡ, ਨਗਦ ਰਾਸ਼ੀ ਪਲੱਸ ਕੱਪ। ਕਬੱਡੀ ਤਰੇੜ ਦੇ ਮੈਚ ਚੱਲ ਰਹੇ ਸੀ ਤੇ ਮੌਸਮ ਖਰਾਬ ਹੋ ਗਿਆ ਸੀਗਾ, ਤੇ ਵਧੇਰੇ ਜਾਣਕਾਰੀ ਤੁਹਾਨੂੰ ਕੱਲ੍ਹ ਨੂੰ ਦੇਵਾਂਗੇ। ਤੇ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਚੈਨਲ ਨੂੰ, ਪੇਜ ਨੂੰ ਲਾਈਕ ਕਮੈਂਟ ਕਰਦੇ ਹੋ। ਬਹੁਤ ਬਹੁਤ ਧੰਨਵਾਦ ਜੀ, ਮਿਲਦੇ ਹਾਂ ਕੱਲ੍ਹ ਨੂੰ ਸਵੇਰੇ।